ਪਿਛਲੇ ਦਿਨੀ ਪਟਿਆਲਾ ਦੇ ਵਿੱਚ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਚਾਰ ਦੋ ਚਾਰ ਤੋਂ ਪੰਜ ਹੋਰ ਨੌਜਵਾਨਾਂ ਵੱਲੋਂ ਜਿਹੜਾ ਹੈ ਹਮਲਾ ਕੀਤਾ ਜਾਂਦਾ ਹੈ, ਜਿਸ ਮੌਕੇ ਤੇ ਮੌਜੂਦ ਨੌਜਵਾਨ ਵੱਲੋਂ ਦੱਸਿਆ ਗਿਆ ਹੈ ਕਿ ਮੈਨੂੰ ਅ, ਟਿਊਸ਼ਨ ਤੋਂ ਬੁਲਾ ਕੇ ਇਹਨਾਂ ਨੌਜਵਾਨਾਂ ਨੇ ਧੋਖੇ ਦੇ ਨਾਲ ਮੇਰੇ ਤੇ ਵਾਰ ਕੀਤਾ ਤੇ ਮੈਨੂੰ ਕੁੱਟਿਆ ਗਿਆ, ਜਿਸ ਬਾਬਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰ ਲਿੱਤਾ ਗਿਆ ਤੇ ਐਸਐਚਓ ਥਾਣਾ ਸਿਵਲ ਲਾਈਨ ਦਾ ਕਹਿਣਾ ਹੈ ਕਿ ਮਾਰਕੀਟ ਦੇ ਆਧਾਰ ਤੇ ਦੋਸ਼ੀਆਂ ਉੱਤੇ ਕਾਰਵਾਈ ਕੀਤੀ ਜਾਵੇਗੀ ਅਤੇ ਜਿਹੜੇ ਬੱਚੇ ਨੇ ਉਹ ਨਾਬਾਲਿਗ ਹੋਣ ਦੇ ਕਾਰਨ ਐਸਐਚਓ ਵੱਲੋਂ ਕਿਹਾ ਗਿਆ ਹੈ ਕਿ ਅੱਗੇ ਤੋਂ ਵੀ ਜੇ ਅਜਿਹੇ ਨੌਜਵਾਨ ਲੜਦੇ ਨੇ ਤਾਂ ਉਹਨਾਂ ਦੇ ਮਾਪਿਆਂ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ ਤੇ ਜਿਹੜੇ ਬੱਚੇ ਸਕੂਲ ਜਾਂ ਕਾਲਜ ਦੇ ਵਿੱਚ ਪੜ੍ਹਨ ਜਾ ਰਹੇ ਨੇ ਉਹ ਉੱਥੇ ਜਾ ਕੇ ਲੜਾਈਆਂ ਨਾ ਕਰਨ ਤੇ ਜੋ ਮਾਪੇ ਨੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਇਸ ਦਾ ਨਤੀਜਾ ਜਿਹੜਾ ਉਹ ਭੁਗਤਣਾ ਪੈਂਦਾ ਹੈ।
ਨੂਰ ਸਿੰਘ।
ਮਨੋਜ ਜੀ, ਕਿੱਥੇ ਪੜ੍ਹਦੇ ਹੋ?
ਬੁੱਢਾ ਦਲ ਸਕੂਲ, ਬੁੱਢਾ ਦਲ ਪਬਲਿਕ ਸਕੂਲ।
ਮਾਮਲਾ ਕੀ ਹੈ? ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਡਾ ਕੁੱਟ ਮਾਰਦੀ ਹੈ, ਮਾਮਲਾ ਕੀ ਹੈ ਤੇ ਕਿੰਨੇ ਲੋਕ ਸੀ ਇਹ?
ਉਹ ਚਾਰ ਪੰਜ ਮੁੰਡੇ ਸੀ ਜੀ, ਇਹਨਾਂ ਨੇ ਜਿਸ ਦਿਨ ਮੈਨੂੰ ਕੁੱਟਿਆ ਤੇ ਅੱਠ ਤਰੀਕ ਨੂੰ ਸਕੂਲ ਬਾਹਰ ਆਏ ਪਹਿਲਾਂ, ਸਕੂਲ ਬਾਹਰ ਆਏ ਪਹਿਲਾਂ ਇਹ ਦ ਪੰਜ ਛੇ ਮੁੰਡੇ ਅਤੇ ਇਹਨਾਂ ਨੇ ਇੱਕ ਮੇਰੇ ਦੋਸਤ ਨੂੰ ਮਾਰਿਆ ਪਿੱਛੋਂ ਦੀ, ਉਹਨੇ ਐਕਟੀਵਾ ਭਜਾ ਲਈ, ਪਿੱਛੋਂ ਦੀ ਡੰਡੇ ਡੁੰਡੇ ਮਾਰੇ। ਫਿਰ ਜੀ ਮੈਂ ਟਿਊਸ਼ਨ ਗਿਆ ਸੀ ਚਾਰ ਵਜੇ, ਮੇਰੀ ਉੱਥੋਂ ਛੁੱਟੀ ਹੋਈ ਛੇ ਕੁ ਵਜੇ। ਮੈਨੂੰ ਹਰਸ਼ ਨਾਮ ਦਾ ਮੁੰਡਾ ਹੈ, ਉਹਦਾ ਮੈਸੇਜ ਆਇਆ ਅਤੇ ਕਾਲ ਵੀ ਆਈ ਕਿ ਮੈਂ ਟਿਊਸ਼ਨ ਬਾਹਰ ਖੜ੍ਹਾ, ਆ ਜਾ ਆਪਾਂ ਕੁਝ ਖਾ ਪੀ ਕੇ ਆਈਏ। ਮੈਂ ਕਿਹਾ ਠੀਕ ਹੈ। ਮੇਰੀ ਛੁੱਟੀ ਹੋਈ, ਮੈਂ ਬਾਹਰ ਗਿਆ ਅਤੇ ਉਹ ਮੈਨੂੰ ਉੱਧਰ ਬਰਿਸਟਾ ਪੋਲੋ ਗਰਾਊਂਡ ਦੀ ਬੈਕ ਸਾਈਡ ਵੱਲ ਲੈ ਗਿਆ। ਉੱਥੇ ਖੋਖੇ ਦੇ ਬਾਹਰ ਉਹਨੇ ਮੈਨੂੰ ਕਿਹਾ ਇੱਥੇ ਰੋਕ ਲੈ। ਮੈਂ ਕਿਹਾ ਕਿਉਂ? ਬਸ ਮੈਂ ਇੰਨਾ ਪੁੱਛਿਆ, ਮੈਂ ਐਕਟੀਵੇ 'ਤੇ ਹੀ ਬੈਠਾ ਸੀ, ਪਿੱਛੋਂ ਦੀ ਹਾਕੀ ਪਈ, ਐਕਟੀਵਾ ਗਿਰ ਗਈ, ਮੈਂ ਉਤਰ ਕੇ ਸਾਈਡ ਨੂੰ ਗਿਆ। ਫਿਰ ਉਹਨਾਂ ਨੇ ਹਾਕੀਆਂ ਮਾਰਨੀ ਸ਼ੁਰੂ ਕਰਤੀ ਮਨਜੋਤ ਨਾਮ ਦੇ ਮੁੰਡੇ ਨੇ। ਹਰਸ਼ ਫਿਰ ਉਹਨਾਂ ਨਾਲ ਰਲ ਕੇ ਭੱਜਿਆ। ਜਿਵੇਂ ਹੀ ਉਹ ਸਾਰੇ ਭੱਜੇ, ਹਰਸ਼ ਆਪਣੀ ਬਾਈਕ 'ਤੇ ਬਹਿ ਕੇ ਉਹਨਾਂ ਨਾਲ ਭੱਜਿਆ ਅਤੇ ਹਰਸ਼ ਉਹਨਾਂ ਨਾਲ ਅੱਗੇ ਜਾ ਕੇ ਮਿਲਿਆ, ਬੈਠਿਆ, ਉਹਨਾਂ ਨੇ ਮਤਲਬ ਗੱਲਾਂ ਗੁੱਲਾਂ ਕੀਤੀਆਂ ਅਤੇ ਉਹ ਚੱਲ ਗਏ।
ਕਿੰਨੇ ਲੋਕ ਸੀ ਇਹ ਟੋਟਲ?
ਇਹ ਛੇ ਸੱਤ ਲੋਕ ਸੀਗੇ, ਚਾਰ ਦਾ ਨਾਮ ਮੈਨੂੰ ਪਤਾ, ਦੋ ਤਿੰਨ ਦਾ ਪਤਾ ਨਹੀਂ।
ਸਾਰੇ ਤੁਹਾਡੇ ਕਲਾਸਰੂਮ ਸੀ ਜਾਂ?
ਬੇਟਾ, ਤੁਹਾਡਾ ਨਾਂ- ਅਹ ਤੁਹਾਡੀ ਉਮਰ
ਇੱਕ ਮਿੰਟ, ਇੱਕ ਮਿੰਟ।
ਦੋ ਦੋ ਮੇਰੀ ਉਮਰ ਪੰਦਰਾਂ ਸਾਲ ਹੈ।
ਕਿੰਨੀ ਹੈ?
ਤੁਹਾਡੇ ਸਕੂਲ ਕਲਾਸਮੇਟ ਹੈ ਇਹ ਸਾਰੇ?
ਹਾਂਜੀ, ਦੋ ਮੁੰਡੇ ਕਲਾਸਮੇਟ ਸੀਗੇ ਪਹਿਲਾਂ, ਉਹ ਰੈਸਟੀਗੇਟ ਕੀਤੇ ਹੋਏ ਆ ਸਕੂਲ ਚੋਂ, ਹੇਮਲ ਗਰਗ ਅਤੇ ਮਨਜੋਤ।
ਤੁਹਾਡੀ ਪਹਿਲ ਤੁਹਾਡੀ ਪਹਿਲੇ ਵੀ ਕੋਈ ਇਹਨਾਂ ਨਾਲ ਰੰਜਿਸ਼ ਰਹੀ ਹੈ?
ਨਹੀਂ, ਪਹਿਲਾਂ ਨਾਲ ਕੋਈ ਪਹਿਲਾਂ ਕੋਈ ਗੱਲ ਨਹੀਂ ਸੀਗੀ ਮੇਰੀ ਇਹਨਾਂ ਨਾਲ।
ਗੱਲ ਕੀ ਹੋਈ ਹੈ ਫਿਰ ਆਖਰ ਇਹ ਮਾਮਲਾ ਇੰਨਾ ਵਧਿਆ ਕਿਉਂ ਜਾਂ ਇੰਨੀ ਕੁੱਟਮਾਰ ਹੋਣ ਦਾ ਮਾਮਲਾ ਕਿਉਂ ਹੋਇਆ?
ਗੱਲ ਇਹਨਾਂ ਨੇ ਅੱਠ ਤਰੀਕ ਜਿਸ ਦਿਨ ਆਏ ਆ ਅੰਕਲ, ਉਸ ਦਿਨ ਉਸ ਤੋਂ ਦੋ ਤਿੰਨ ਦਿਨ ਪਹਿਲਾਂ ਇਹਨਾਂ ਨੇ ਟਰੋਲ ਪੇਜ ਬਣਾਇਆ ਸੀਗਾ। ਉਸ 'ਤੇ ਬੁੱਢਾ ਦਲ ਸਕੂਲ ਦੇ ਕਾਫੀ ਮੁੰਡਿਆਂ ਦੀਆਂ ਫੋਟੋਆਂ ਤੇ ਪਾ ਰਹੇ ਸੀਗੇ ਅਤੇ ਉਹਨਾਂ ਨੇ ਨੀਚੇ ਗਾਲਾਂ ਗੂਲਾਂ ਲਿਖ ਕੇ ਲਿਖ ਰਹੇ ਸੀਗੇ ਅਤੇ ਆਡੀਓ ਲਾ ਰਹੇ ਸੀ ਗੰਦੀਆਂ। ਅਤੇ ਅਸੀਂ ਇਹਨਾਂ ਨਾਲ ਮਤਲਬ ਗੱਲ ਕੀਤੀ ਕਿ ਤੁਸੀਂ ਡਿਲੀਟ ਕਰ ਦਿਓ, ਇਹ ਧਮਕੀਆਂ ਦਵਾ ਰਿਹਾ ਸੀ ਮਨਜੋਤ ਮੁੰਡਾ ਕਾਨਫਰੰਸ 'ਤੇ ਮੁੰਡਿਆਂ ਨੂੰ ਲਾ ਕੇ। ਅਤੇ ਮੇਰੇ ਵੀ ਇੱਕ ਦੋ ਦੋਸਤ ਸੀਗੇ, ਮੈਂ ਜਿਨ੍ਹਾਂ ਨਾਲ ਐਡ ਕਰਕੇ ਗੱਲ ਕਰਾਈ ਦੀ। ਅਤੇ ਇਹਨਾਂ ਨੇ ਫਿਰ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਪੇਜ ਡਿਲੀਟ ਹੋ ਗਿਆ, ਸਾਰੀਆਂ ਫੋਟੋਆਂ ਡਿਲੀਟ ਹੋ ਗਈ। ਫਿਰ ਉਸ ਤੋਂ ਬਾਅਦ ਸਾਨੂੰ ਮੈਨੂੰ ਧਮਕੀਆਂ ਦੇਣ ਲੱਗ ਗਿਆ ਕਿ ਆਪਾਂ ਲੜਾਂਗੇ, ਤੈਨੂੰ ਕੁੱਟਾਂਗੇ ਉਹ। ਅਤੇ ਦੋ ਤਿੰਨ ਦਿਨ ਬਾਅਦ ਅੱਠ ਤਰੀਕ ਨੂੰ ਸਕੂਲ ਬਾਹਰ ਆਏ, ਉਸ ਦਿਨ ਸ਼ਾਮੀ ਗੱਲ।
ਵੀ ਉਹ ਵੀ ਤੇਰੀ ਉਹ ਤੇਰੇ ਹਾਣ ਦੇ ਨੇ ਮੁੰਡੇ ਜਿਨ੍ਹਾਂ ਨਾਲ ਤੇਰੀ ਲੜਾਈ ਹੋਈ ਹੈ?
ਮੰਜੋ ਹਾਂਜੀ, ਮੇਰੇ ਹਾਣ ਦੇ ਨੇ ਸਾਰੇ, ਬਸ ਇੱਕ ਮਨਜੋਤ ਅੱਠਵੀਂ ਨੌਵੀਂ 'ਚ ਹੈ।
ਸਾਰਿਆਂ ਦੇ ਨਾਮ ਬਰੀਫ ਕਰਿਓ ਸਾਰਿਆਂ ਦੇ ਇੱਕ ਇੱਕ ਵਾਰ।
ਮਨਜੋਤ, ਹੇਮਲ ਗਰਗ, ਹਰਸ਼ਪ੍ਰੀਤ, ਤੇ ਗੈਵੀ ਘੁੰਮਣ, ਤੇ ਬਾਕੀ ਦੋ ਤਿੰਨ ਦਾ ਨਾਮ ਮੈਨੂੰ ਪਤਾ ਨਹੀਂ।
ਹੁਣ ਕੀ ਚਾਹੁੰਦੇ ਹੋ ਕਿ ਅ, ਤੁਸੀਂ ਐਸਐਸਪੀ ਦਫ਼ਤਰ ਕਿਉਂ ਆਏ ਹੋ, ਕੀ ਚਾਹੁੰਦੇ ਹੋ?
ਉਹਨਾਂ ਨੇ ਹਰਸ਼ ਮੁੰਡੇ ਦਾ ਜਿਹੜਾ ਮੈਨੂੰ ਲੈ ਕੇ ਗਿਆ, ਥਾਣੇ ਵਾਲਿਆਂ ਨੇ ਉਹਦਾ ਨਾਮ ਹੀ ਕੱਟਤਾ, ਉਹਦਾ ਨਾਮ ਅਨਨੋਨ ਚ ਪਾਤਾ। ਤਿੰਨ ਮੁੰਡਿਆਂ ਦਾ ਨਾਮ ਲਿਖਤਾ, ਹੇਮਲ, ਮਨਜੋਤ ਤੇ ਗੈਵੀ ਘੁੰਮਣ, ਬਾਕੀ ਅਨਨੋਨ ਮੈਂਬਰਸ ਚ ਨਾਮ ਪਾਤੇ
ਨਹੀਂ, ਤੁਸੀਂ ਦੱਸਿਆ ਸੀ
ਯੈਸ।
ਬਾਕੀ ਮੁੰਡਿਆਂ ਦੇ।
ਵੀ ਉਹਦਾ ਨਾਮ ਹੈਗਾ?
ਹਾਂਜੀ, ਮੈਂ ਉਹਦਾ ਬਿਆਨ ਹੋਇਆ ਸੀਗਾ ਜਿਸ ਦਿਨ ਮੈਂ ਉਹਦਾ ਨਾਮ ਲਿਖਾਇਆ ਸੀ ਹਰਸ਼ ਦਾ, ਹਰਸ਼ ਦਾ ਨਾਮ ਉਹਨਾਂ ਨੇ ਕੱਟਤਾ ਤੇ ਉਹ ਕਹਿੰਦੇ ਹਰਸ਼ ਤੁਹਾਨੂੰ ਬਚਾ ਰਿਹਾ ਸੀ।
ਹੂੰ।
ਉਹ ਸੱਟਾਂ ਤੁਹਾਨੂੰ ਵੱਜੀਆਂ?
ਵੀਡੀਓ ਬਣਾ ਕੇ ਜਿੰਨਾ
ਵੀਡੀਓ, ਹਾਂਜੀ, ਸੱਟਾਂ ਮੈਨੂੰ ਵੱਜੀਆਂ ਨੇ, ਇੱਥੇ ਵੱਜੀ ਹੈ ਤੇ ਪਿੱਠ ਤੇ ਮਾਰੀਆਂ ਸੀ ਹਾਕੀ ਉਹਨਾਂ ਨੇ।
ਕਿੱਥੇ ਵੱਜੀਆਂ? ਜਦੋਂ ਸੱਟਾਂ ਦਿਖਾਓਗੇ ਆਪਣੀ? ਓ ਯਾਰ, ਰੁਕ ਜਾਓ ਯਾਰ।
ਉਹ ਵੀਡੀਓ ਨਹੀਂ ਜੀ, ਉਹਨਾਂ ਨੇ ਪੇਜ ਡਿਲੀਟ ਕਰਤਾ ਸੀਗਾ।
ਉਹ ਪੇਜ ਹੈਗਾ ਜਿਹੜਾ ਪੇਜ ਕਰਕੇ ਲੜਾਈ ਹੋਈ ਹੈ?
ਜਿਹੜੇ ਵੀਡੀਓ ਬਣਾਈ
ਤੇ ਜਿਹੜੀ ਵੀਡੀਓ
ਵੀਡੀਓ ਜਿਹੜੀ ਉਹਨਾਂ ਨੇ ਕੁੱਟਿਆ ਸੀਗਾ, ਉਹਨਾਂ ਨੇ ਆਪ ਹੀ ਵੀਡੀਓ ਬਣਾਈ ਤੇ ਆਪ ਹੀ ਵਾਇਰਲ ਕੀਤੀ ਹੋਈ ਹੈ ਉਹ ਵੀਡੀਓ ਦਿਖਾਣਾ
ਦਿਖਾਇਓ ਮਾੜਾ ਜਿਹਾ, ਵੀਡੀਓ ਚੱਲਦੀ ਵਾਈਟ 'ਚ ਹੀ। ਤੇ ਅ, ਹੋਰ ਕੋਈ ਨਹੀਂ ਸੀ, ਲੜਾਈ ਦਾ ਕਾਰਨ ਇਹੀ ਸੀਗਾ?
ਨਾ ਜੀ। ਮਨਜੋਤ ਹਾਕੀਆਂ ਮਾਰ ਰਿਹਾ ਜੀ, ਗੈਵੀ ਘੁੰਮਣ ਨਾਮ ਦਾ ਮੁੰਡਾ ਉਹ ਚੱਕ ਕੇ ਨੀਚੋਂ ਦੀ
ਹੂੰ
ਗਮਲਾ
ਇੱਟਾਂ ਮਾਰ ਰਿਹਾ, ਗਮਲੇ ਮਾਰ ਰਿਹਾ।
ਹੂੰ।
ਹੇਮਲ ਗਰਗ ਮੁੰਡਾ ਵੀਡੀਓ ਬਣਾ ਰਿਹਾ, ਹਰਸ਼ ਪਿੱਛੇ ਖੜਾ ਸੀ, ਹਰਸ਼ ਜਾਂਦੇ ਹੋਏ ਉਹਨਾਂ ਨਾਲ ਭੱਜਿਆ।
ਉਹ ਲੱਗੇਗਾ ਜੀ, ਮੋਟਰਸਾਈਕਲ ਬੈਕ ਕਰੇਗਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਬੰਦ?
ਇਨਸਾਫ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਰਸ਼ ਹਰਸ਼ ਤੇ ਕਾਰਵਾਈ ਕਰੋ ਜੀ।
ਹਰਸ਼ ਨਾਮ ਦੇ ਮੁੰਡੇ ਦਾ ਜੀ ਨਾਮ ਕੱਟਿਆ ਪਰਚੇ 'ਚੋਂ, ਉਹਦਾ ਨਾਮ ਵਿੱਚ ਪਾਉਣਾ।
ਹੁਣ ਆਏ ਹੋ ਐਸਐਸਪੀ ਸਾਹਿਬ, ਐਸਐਸਪੀ ਸਾਹਿਬ ਦਫ਼ਤਰ ਆਏ ਹੋ,
ਨਹੀਂ
ਹਾਂਜੀ,
ਹਾਂਜੀ ਹਾਂਜੀ, ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਕਹਿੰਦੇ ਮੰਡੇ ਆਉਣਾ ਜੀ,
ਕੀ ਕਹਿੰਦੇ ਐ? ਗੱਲਬਾਤ ਕੀਤੀ ਤੁਸੀਂ ਕੁਝ ਇਹਨਾਂ ਨਾਲ?
ਉਹ ਕਹਿੰਦੇ ਮੰਡੇ ਆਣਾ, ਕੀ ਹੈਗੇ ਨਹੀਂ।
ਐਸਪੀ ਸਾਹਿਬ ਹੈਗੇ ਨਹੀਂ, ਕੋਈ ਗੱਲ ਨਹੀਂ, ਤੁਹਾਡੀ ਸੁਣਵਾਈ ਹੋਏਗੀ ਕਹਿੰਦੇ।
ਹਾਂਜੀ
ਨਹੀਂ, ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਹਰਸ਼ ਤੁਹਾਨੂੰ ਪ੍ਰੀ ਪਲੈਨਿੰਗ ਉੱਥੇ ਲੈ ਕੇ ਗਿਆ?
ਹਾਂਜੀ, ਹਰਸ਼ ਉਸ ਦਿਨ ਜਿਸ ਦਿਨ ਅੱਠ ਤਰੀਕ ਨੂੰ ਰਾਤੀ ਮਤਲਬ ਸਾਰਾ ਹੋਇਆ, ਨੌ ਤਰੀਕ ਨੂੰ ਉਹਨੇ ਅਗਲੇ ਦਿਨ ਸਟੋਰੀਆਂ ਪਾਈਆਂ ਜੀ, ਕਿਰਪਾਨਾਂ ਫੜੀਆਂ ਹੋਈਆਂ ਉਹਨੇ ਵੀਡੀਓ 'ਚ ਤੇ ਸਟੋਰੀ ਪਾ ਰਿਹਾ।
ਹਾਂਜੀ ਹਾਂਜੀ।
ਇਹਦੇ ਪਹਿਲਾਂ ਵੀ ਇਹਦਾ ਰਿਕਾਰਡ ਕੀਤਾ ਹੈ? ਪਹਿਲਾਂ ਵੀ ਗੱਲਬਾਤ ਹੋਈ ਹੈ ਸਕੂਲ ਤੇ ਲੜਾਈ ਝਗੜੇ?
ਇਹ ਬੱਚੇ ਪਹਿਲਾਂ ਸਕੂਲ 'ਚ ਹੀ ਪੜ੍ਹਦੇ ਸੀ ਜੀ, ਇੱਕ ਦੋ ਉਹ ਸਕੂਲੋਂ ਕੱਢ ਦਿੱਤੇ ਗਏ ਸੀਗੇ ਕੋਈ ਲੜਾਈਆਂ ਸ਼ਰਾਰਤਾਂ ਕਰਕੇ, ਅਤੇ ਕਿਸੇ ਟਾਈਮ ਬੱਚੇ ਨਾਲ ਸਾਲ ਦੋ ਸਾਲ ਪਹਿਲਾਂ ਪੜ੍ਹਦੇ ਸੀਗੇ। ਚਲੋ ਬੱਚਿਆਂ ਦੀ ਕਦੀ ਲੜਾਈ ਹੋਈ ਹੋਣੀ, ਸਾਨੂੰ ਪਤਾ ਨਹੀਂ ਜਾਂ ਸਕੂਲ ਨੂੰ ਵੀ ਨਹੀਂ ਪਤਾ। ਉਸ ਤੋਂ ਬਾਅਦ ਬੱਚੇ ਨਾਲ ਬਾਅਦ ਪੰਗੇ ਮੁੰਡਿਆਂ ਨਾਲ ਵੀ ਲੈਂਦੇ ਸੀ, ਦੋ ਚਾਰ ਬੱਚੇ ਵੀ ਇਹਨਾਂ ਨੇ ਕੁੱਟੇ ਆ। ਅਤੇ ਜਦੋਂ ਸਾਡਾ ਬੱਚਾ ਟਿਊਸ਼ਨ 'ਤੇ ਸੀ, ਅੱਠ ਤਰੀਕ ਦੀ ਗੱਲ ਹੈ ਸ਼ਾਇਦ, ਅਤੇ ਉਹ ਹਰਸ਼ ਆਇਆ, ਉਹਨਾਂ ਮੈਸੇਜ ਕਰ ਰਿਹਾ ਸੀਗਾ ਵੀ ਹਰਨੂਰ ਕਿੱਥੇ ਹੈ? ਕਹਿੰਦਾ ਮੈਂ ਟਿਊਸ਼ਨ 'ਤੇ ਆ। ਕਹਿੰਦਾ ਮੈਂ ਟਿਊਸ਼ਨ ਖਤਮ ਕਰਕੇ ਬਾਹਰ ਆ ਗਿਆ। ਅਤੇ ਉਹਨਾਂ ਨੇ ਪਹਿਲਾਂ ਫੀਲਡਿੰਗ ਕੀਤੀ ਪਈ ਸੀ ਉੱਥੇ ਬਰਿਸ਼ਟਾ ਦੇ ਬਾਹਰ, ਮੁੰਡੇ ਇੱਧਰ ਉੱਧਰ ਲੁੱਕੇ ਪਏ ਸੀ, ਛੇ ਸੱਤ ਸੀਗੇ। ਅਤੇ ਇਹ ਗਿਆ ਐਕਟੀਵੇ 'ਤੇ, ਬਸ ਐਕਟੀਵਾ ਖੜ੍ਹਾਉਣ ਦੀ ਦੇਰ ਸੀਗੀ ਅਤੇ ਉਹਨੇ ਪਿੱਛੋਂ ਹਾਕੀਆਂ ਮਾਰਨੀ ਸ਼ੁਰੂ ਕਰਤੀਆਂ, ਜਾ ਕੇ ਉੱਥੇ ਕੰਧ ਦੇ ਨਾਲ ਲਾ ਲਿਆ। ਉੱਥੇ ਤੁਸੀਂ ਦੇਖਿਆ ਹੀ ਹੋਣੀਆਂ ਸਾਰੀਆਂ ਹਾਕੀਆਂ ਬਹੁਤ ਮਾਰੀਆਂ, ਸਰੀਰ ਸੁਰ ਤੋੜਿਆ ਇਹਦਾ ਚੰਗੀ ਤਰ੍ਹਾਂ। ਅਤੇ ਉਸ ਤੋਂ ਬਾਅਦ ਤਿੰਨ ਮੁੰਡੇ ਜਿਹੜੇ ਮੇਨ ਸੀਗੇ ਉਹ ਇਹਨਾਂ ਨੇ ਫੜ ਲਏ। ਜਿਹੜਾ ਹਰਸ਼ ਲੈ ਕੇ ਆਇਆ ਸੀਗਾ ਉਹਦਾ ਨਾਮ ਕੱਢਤਾ ਵਿੱਚੋਂ, ਜਦ ਕਿ ਉਹ ਮੇਨ ਮੁੱਦਾ ਸੀਗਾ। ਅਤੇ
ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਇਹ ਇਕੱਠੇ ਸੀ, ਕਿਹੜੇ ਸਕੂਲ ਤੇ ਇਕੱਠੇ ਪੜ੍ਹਦੇ ਸੀ ਜਾਂ ਟਿਊਸ਼ਨ ਤੇ ਇਕੱਠੇ ਪੜ੍ਹਦੇ ਸੀ?
ਨਹੀਂ, ਕਦ ਪਹਿਲਾਂ ਸਕੂਲ 'ਚ ਕਦੋਂ ਪੜ੍ਹਦੇ ਸੀਗੇ, ਫਿਰ ਕੱਢ ਕੁੱਟ ਦਿੱਤੇ ਸੀਗੇ, ਅਤੇ ਫਿਰ ਟਿਊਸ਼ਨ ਦਾ ਸ਼ਾਇਦ ਕੋਈ ਹੈ ਹੀ ਨਹੀਂ, ਮੈਨੂੰ ਤਾਂ ਪਤਾ ਨਹੀਂ ਕਿਉਂਕਿ ਆਪਾਂ ਅਤੇ ਮੇਰਾ ਬੇਟਾ ਬਿਲਕੁਲ ਇਕੱਲਾ ਸੀ ਜੀ, ਹਰਸ਼ ਲੈ ਕੇ ਗਿਆ ਜੀ, ਹਰਸ਼ ਕਥੂਰੀਆ ਜੀ, ਉੱਥੇ ਪੂਰੀ ਪਲੈਨਿੰਗ ਨਾਲ ਲੈ ਕੇ ਗਿਆ ਜੀ।
ਇਹ ਤੁਹਾਡਾ ਬੇਟਾ ਇਕੱਲਾ ਹੀ ਸੀ ਉਸ ਟਾਈਮ, ਇਕੱਲਾ ਹੀ ਗਿਆ ਸੀ ਨਾਲ ਉਹ? ਇਹ ਵਾਰਦਾਤ ਕਿਹੜੀ ਕਿਹੜੇ ਦਿਨ ਦੀ ਵਾਰਦਾਤ ਹੈ?
ਇਹ ਅੱਠ ਤਰੀਕ ਦੇ ਕਰੀਬ ਹੈ, ਅੱਠ ਤਰੀਕ ਸ਼ਾਮੀ ਸਾਢੇ ਛੇ ਵਜੇ ਦੇ ਕਰੀਬ ਜੀ,
ਅੱਠ ਤਰੀਕ ਦੀ ਹੈ।
ਕਿਹੜੇ ਥਾਣੇ ਮਾਮਲਾ ਦਰਜ ਹੋਇਆ ਜੀ?
ਸਿਵਲ ਲਾਈਨ ਜੀ।
ਕੀ ਚਾਹੁੰਦੇ ਹੋ ਤੁਸੀਂ?
ਬਸ ਜੀ ਬੱਚਾ ਤੁਹਾਡੇ ਸਾਹਮਣੇ ਤੁਸੀਂ ਵਾਇਰਲ ਦੇਖ ਲਿਆ, ਤੁਸੀਂ ਕਾਰਵਾਈ ਕੀਤੀ ਜਾਏ, ਉਹਦਾ ਨਾਮ ਅ, ਹ- ਹਰਸ਼ ਦਾ ਪਾਇਆ ਜਾਏ ਕਾਰਵਾਈ 'ਚ।
ਵਿੰਸੀ ਕਥੂਰੀਆ ਸਾਡੇ ਕੋਲ ਆਇਆ ਦੁਕਾਨ ਤੇ।
ਮੇਨ ਮੁੱਦਾ ਉਹ ਹੈ, ਕਿਡਨੈਪਰ ਲਾ ਲਓ, ਜੋ ਮਰਜ਼ੀ ਲਾ ਲਓ, ਤੁਸੀਂ ਸਿਆਣੇ ਹੋ, ਮੀਡੀਆ ਸਿਆਣੀ ਹੈ, ਪੁਲਿਸ ਸਿਆਣੀ।
ਤੁਸੀਂ ਅੱਜ ਐਸਐਸਪੀ ਦਫ਼ਤਰ ਆਏ ਹੋ, ਕੀ ਦਰਖਾਸਤ ਦਿੱਤੀ, ਕੀ ਗੱਲ ਮਿਲੇ, ਕੀ ਗੱਲਬਾਤ ਹੋਈ?
ਹਾਂ, ਐਸਐਸਪੀ ਸਾਹਿਬ ਨਹੀਂ, ਐਸਐਸਪੀ ਸਾਹਿਬ ਹੈਗੇ ਨਹੀਂ ਸੀ, ਉਹਨਾਂ ਦੇ ਰੀਡਰ ਸਾਹਿਬ ਸੀਗੇ ਤੇ ਉਹਨਾਂ ਨੇ ਐਪਲੀਕੇਸ਼ਨ ਲਈ ਹੈ, ਸਾਡੀ ਰਿਸਪੈਕਟ ਕੀਤੀ, ਅਸੀਂ ਉਹਨਾਂ ਦੀ ਕੀਤੀ ਹੈ। ਕਹਿੰਦੇ ਕੋਈ
ਹਰਸ਼ ਦਾ ਪੂਰਾ ਨਾਮ ਕੀ ਹੈ ਜੀ? ਹਰਸ਼ਪ੍ਰੀਤ ਸਿੰਘ।
ਹਰਸ਼ਪ੍ਰੀਤ ਸਿੰਘ ਤੇ ਉਹਦੇ ਫਾਦਰ ਦਾ ਨਾਮ ਉਹਦੇ ਫਾਦਰ ਦਾ ਨਾਮ ਗੁਰਪ੍ਰੀਤ ਸਿੰਘ ਵਿੰਸੀ ਕਥੂਰੀਆ।
ਵਿੰਸੀ ਕਥੂਰੀਆ, ਗੁਰਪ੍ਰੀਤ ਸਿੰਘ। ਉਹ ਸਾਡੇ ਕੋਲ ਦੁਕਾਨ ਤੇ ਵੀ ਆਇਆ ਸਮਝੌਤਾ ਕਰਨ।
ਤੇ ਤੇ ਸ- ਉਹਦੇ ਐਸਐਸਪੀ ਸਾਹਿਬ ਦੇ ਰੀਡਰ ਕਹਿੰਦੇ ਕੋਈ ਗੱਲ ਨਹੀਂ ਵੀ
ਸਾਡੇ ਕੋਲ ਦੁਕਾਨ ਤੇ ਆਇਆ।
ਤੁਹਾਡਾ ਬੇਟਾ ਕਿਹੜੇ ਸਕੂਲ ਪੜ੍ਹਦਾ ਹੈ?
ਤੁਹਾਡੇ ਨਾਲ। ਮੇਰਾ ਬੇਟਾ ਬੁੱਢਾ ਦਲ 'ਚ ਦਸਵੀਂ ਜੀ।
ਉਹ ਵੀ ਇਕੱਠੇ ਹੈ ਉਹ ਵੀ?
ਨਹੀਂ, ਉਹ ਤਾਂ ਗੁਰੂ ਨਾਨਕ ਫਾਊਂਡੇਸ਼ਨ ਪੜ੍ਹਦੇ ਆ ਜੀ।
ਤੁਹਾਨੂੰ ਲੱਗਦਾ ਨਹੀਂ ਜੀ ਇਸ ਉਮਰ ਦੇ ਵਿੱਚ ਹੀ ਇਹੋ ਜਿਹੀਆਂ ਲੜਾਈਆਂ ਹੋ ਜਾਣੀਆਂ, ਵੀ ਤੁਹਾਡਾ ਮੁੰਡਾ ਵੀ ਚਲੋ ਵਿੱਚ ਇਨਵੋਲਵ ਹੈ ਤੇ ਦੂਜੀ ਪਾਰਟੀ ਵੀ ਇਨਵੋਲਵ ਹੈ, ਇਹ ਜੀ
ਭਾਜੀ ਨਾ ਭਾਜੀ, ਵੀਡੀਓ ਨਾ ਬਣਾਓ ਯਾਰ, ਫਿਰ ਅਸੀਂ ਬੰਦ ਕਰ ਦਾਂਗੇ ਯਾਰ, ਤੁਸੀਂ ਕਿਉਂ ਵੀਡੀਓ
ਇਹ- ਇਹ ਜੀ
ਨਾ ਨਾ ਨਾ,
ਬਣਾ ਰਹੇ?
ਉਮਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਹੋਣੀਆਂ ਵੀ ਕਿਧਰੇ ਨਾ ਕਿਧਰੇ ਮਤਲਬ ਦੋਨੋਂ ਬੱਚਿਆਂ ਨੂੰ ਇਸ ਬਾਰੇ ਸੂਝਵਾਨ ਹੋਣਾ ਚਾਹੀਦਾ ਸੀ।
ਇਹ ਤਾਂ ਇਹਨਾਂ ਦੀ ਹੈ, ਚੰਨੀ ਜੀ ਦੀ ਹੈ।
ਨਹੀਂ, ਸ- ਬਿਲਕੁਲ ਤੁਹਾਡੀ ਗੱਲ ਰਾਈਟ ਹੈ ਜੀ, ਪਰ ਤੁਸੀਂ ਸਾਡਾ ਬੱਚਾ ਦੇਖੋ ਜੀ ਕਿੰਨਾ ਸ਼ਰੀਫ ਆ, ਉਹ ਦੇਖੋ ਕਿੰਨੇ ਬਦਮਾਸ਼ ਹੈ। ਦੇਖੋ ਮਾਰਨਾ ਕੁੱਟਣਾ, ਜੇ ਸਾਡੇ ਵਾਲਾ ਆਉਂਦਾ ਕੋਈ ਇੱਟ ਮਾਰਦਾ, ਡੰਡਾ ਮਾਰਦਾ, ਕੁਛ ਕੋਸ਼ਿਸ਼ ਤਾਂ ਕਰਦਾ ਬਚਾਉਣ ਦੀ, ਉਹ ਤਾਂ ਚੀਕਾਂ ਮਾਰਿਆ, ਆਈ ਆਈ ਮੈਨੂੰ ਮਾਰੋ ਨਾ, ਮਾਰੋ ਨਾ। ਉਹ ਕਿੰਨੀਆਂ ਗੰਦੀਆਂ ਗਾਲਾਂ ਕੱਢ ਰਹੇ ਮਾਵਾਂ ਭੈਣਾਂ ਦੀ। ਆਪਾਂ ਤਾਂ ਕਦੀ ਮਾਂ ਭੈਣ ਦੀ ਗੱਲ ਹੀ ਨਹੀਂ ਕਰਦੇ।
ਗੁਰਪ੍ਰੀਤ ਆਇਆ ਸਾਡੇ ਕੋਲ।
ਸਾਰੇ ਬੱਚੇ ਸੀ ਸਕੂਲ ਪੜ੍ਹਨ ਵਾਲੇ, ਆਪਸ 'ਚ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਗਈ ਸੀਗੀ ਅਤੇ ਉਹਦੇ ਸੰਬੰਧ 'ਚ ਇਹਨਾਂ ਦੀ ਲੜਾਈ ਹੋ ਗਈ ਸੀਗੀ ਅਤੇ ਪਰਚਾ ਐਫ ਆਈ ਆਰ ਨੰਬਰ ਇੱਕ ਸੌ ਸਤਾਰਾਂ ਉਹਦੇ ਸੰਬੰਧ ਦੇ ਵਿੱਚ ਲੌਜ ਹੋਈ ਹੈਗੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਸਬ ਸੈਕਸ਼ਨ ਟੂ ਅਤੇ ਇੱਕ ਸੌ ਛੱਬੀ sub section two B N S, ਅਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜੇ ਤਿੰਨ ਹੈਗੇ ਨੇ ਇਹ 'ਚ ਦੋਸ਼ੀ, ਉਹ ਗ੍ਰਿਫਤਾਰ ਕਰ ਲਏ ਸੀਗੇ।
ਲੇਕਿਨ ਪਰਿਵਾਰ ਵਾਲਾ ਦਾ ਕਹਿਣਾ ਕਿ ਛੇ ਬੰਦੇ ਸੀ ਜੀ ਟੋਟਲ ਜਿਹੜੇ ਕੁਝ।
ਨਹੀਂ, ਉਹ ਤੁਸੀਂ ਦੇਖ ਸਕਦੇ ਹੋ, ਉਹ ਵੀਡੀਓ ਪ੍ਰੋਪਰ ਵਾਇਰਲ ਹੋਈ ਸੀਗੀ। ਵੀਡੀਓ ਦੇ ਵਿੱਚ ਜੋ ਬੰਦੇ ਗਲਤ ਕਰ ਰਹੇ ਨੇ, ਉਹਨਾਂ 'ਤੇ ਕਾਰਵਾਈ ਹੋ ਚੁੱਕੀ ਹੈ।
ਬਸ ਬਸ।